ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੱਲੂ ਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨਾਲ ਦਾ ਪਿੰਡ ਠੱਠੀ ਭਾਈ ਹੈ। ਮਾੜੀ ਮੁਸਤਫਾ, ਠੱਠੀ ਭਾਈ, ਚੰਨੂ ਵਾਲਾ ਇਧਰਲੇ ਇਹਦੇ ਨੇੜੇ ਦੇ ਪਿੰਡ ਆ। ਵੈਸੇ ਭਗਤਾ ਭਾਈ ਵੀ ਇੱਥੋਂ ਨੇੜੇ ਰਹਿ ਜਾਂਦਾ। ਅੱਜ ਇੱਕ ਲਾਰਜ ਫਾਰਮ ਚੋਂ ਵੀਡੀਓ ਬਣਾ ਰਹੇ ਆ। ਵੈਸੇ ਤੇ ਇਸ ਬਾਈ ਕੋਲੋਂ ਮੈਂ ਕਈ ਵੀਡੀਓ ਪਹਿਲਾਂ ਵੀ ਬਣਾਤੀਆਂ, ਕਿਉਂਕਿ ਘਰੇ ਥੋੜੇ ਥਾਂ 'ਚ ਬਹੁਤ ਸੋਹਣੀ ਮੈਨੇਜਮੈਂਟ ਸੀ ਇਸ ਵੀਰ ਦੀ ਤੇ ਬਹੁਤ ਸੋਹਣੇ ਪਸ਼ੂ ਇੱਥੇ ਘਰ ਦੇ ਵਿੱਚ ਬਾਈ ਨੇ ਸੰਭਾਲੇ ਸੀ। ਪਰ ਗਾਵਾਂ ਦਾ ਕੰਮ ਕੁਛ ਇਦਾਂ ਦਾ ਰਹਿੰਦਾ ਵੀ ਜਦੋਂ ਇਹ ਗਰੋਥ ਕਰਦੀਆਂ ਫਿਰ ਇਹਨਾਂ ਵਾਸਤੇ ਜਗ੍ਹਾ ਥੋੜੀ ਪੈ ਜਾਂਦੀ ਹੈ। ਸੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਇੱਥੇ ਬਾਈ ਨੇ ਨਵਾਂ ਸੈਟਅਪ ਤਿਆਰ ਕਰ ਲਿਆ, ਬਹੁਤ ਵੱਡਾ ਫਾਰਮ ਜਿਹੜਾ ਉਹ ਡਿਜ਼ਾਈਨ ਕੀਤਾ ਹੋਇਆ ਹੈ। ਗਾਵਾਂ ਜਿਹੜੀਆਂ ਇਸ ਸਾਈਡ ਦੇ ਉੱਤੇ ਜਿਹੜੀਆਂ ਇਹ ਪੈਨਲ ਹੈ, ਇਧਰਲੇ ਪਾਸੇ ਦੇ ਪੈਨ ਬਣਾ ਲਏ ਆ ਬਾਈ ਨੇ, ਉਹਦੇ ਚ ਗਾਵਾਂ ਛੱਡੀਆਂ ਹੋਈਆਂ। ਇਹ ਜਗ੍ਹਾ ਘੇਰਾ ਜਿਹੜਾ ਉਹ ਸਾਰਾ ਵੱਲ ਲਿਆ, ਬਹੁਤ ਵੱਡਾ ਫਾਰਮ ਇੱਥੇ ਹੌਲੀ ਹੌਲੀ ਸਟੈਪ ਬਾਈ ਸਟੈਪ ਬਾਈ ਨੇ ਇੱਥੇ ਫਾਰਮ ਤਿਆਰ ਕਰਨਾ, ਟਾਈਮ ਜ਼ਰੂਰ ਲੱਗੂਗਾ। ਅੱਜ ਦੀ ਵੀਡੀਓ ਦੇ ਦੋ ਨਗ ਦੋਸਤੋ ਬਾਈ ਨੇ ਵਿਕਾਊ ਕੀਤੇ, ਜਿਹਦੇ 'ਚ ਇਹ ਸੂਈ ਸਵਾਈ ਗਾਂ ਜਿਹਦੇ ਥੱਲੇ ਦੁੱਧ ਤਿਆਰ ਹੈ ਉਹ ਤੁਹਾਨੂੰ ਦਿਖਾਊਂਗਾ। ਇਹ ਤੋਂ ਇਲਾਵਾ ਇੱਕ ਇਹ ਵੈੜ ਬਾਈ ਨੇ ਵਿਕਾਊ ਕੀਤੀ ਹੈ, ਇਹ ਗੱਭਣ ਹੈ, ਹਜੇ ਸੂਣ ਵਾਲੀ ਹੈ। ਰੰਗ ਰੂਪ ਸੋਹਣਾ ਹੈ, ਥਣ ਹਵਾਨਾ ਤੁਸੀਂ ਦੇਖ ਹੀ ਸਕਦੇ ਹੋ, ਇਹਦੀ ਤਿਆਰੀ ਬੜੀ ਸੋਹਣੀ ਫੜਦੀ ਆਉਂਦੀ ਹੈ। ਇਹ ਵੀ ਫੋਰ ਸੇਲ ਹੈ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਨਗ ਜਿਹੜਾ ਜਚਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ, ਤੁਸੀਂ ਤਸੱਲੀ ਕਰਕੇ ਖਰੀਦੋ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਬਾਈ, ਪਹਿਲਾਂ ਪਿੰਡ ਦੇ ਵਿੱਚ ਫਾਰਮ ਸੀ ਆਪਣਾ, ਘਰੇ ਹੀ ਹੈ ਨਾ?
ਹਾਂਜੀ ਬਾਈ ਜੀ, ਘਰੇ ਸੀਗਾ, 20 ਕੁ ਜਾਨਵਰਾਂ ਦਾ, 25 ਦਾ ਸੈਟਅਪ ਸੀਗਾ ਘਰੇ ਆਪਣਾ।
ਠੀਕ ਹੈ।
ਤਿਆਰ ਕੀਤਾ ਹੋਇਆ।
ਅੱਛਾ, ਹੁਣ ਇੱਥੇ ਫਿਰ ਖੇਤ ਦੇ ਵਿੱਚ ਕਿੰਨਾ ਚਿਰ ਹੋ ਗਿਆ ਆਇਆਂ ਨੂੰ?
ਹੁਣ ਬਸ 10ਵੇਂ ਮਹੀਨੇ ਚ ਸਾਲ ਹੋ ਜਾਊਗਾ ਜੀ।
ਇੱਕ ਸਾਲ ਹੋ ਗਿਆ ਲਗਭਗ।
ਹਾਂਜੀ।
ਠੀਕ ਹੈ। ਪਸ਼ੂ ਫਿਰ ਗਿਣਤੀ ਵਧਾਉਣ ਦਾ ਇਰਾਦਾ ਬਣ ਗਿਆ ਤਾਂ ਫਿਰ ਇੱਧਰਲੇ ਪਾਸੇ ਨੂੰ ਆ ਗਏ?
ਹਾਂ, ਫਿਰ ਘਰੇ ਬਾਈ ਥੋੜਾ ਜਿਹਾ ਦਿੱਕਤ ਆਉਂਦੀ ਸੀ, ਇੱਥੇ ਥੋੜਾ ਜਿਹਾ ਮਸ਼ੀਨਰੀਕਰਨ ਹੋ ਜਾਊਗਾ।
ਠੀਕ ਹੈ।
ਤੇ ਸਾਰਾ ਕੰਮ ਥੋੜਾ ਜਿਹਾ ਸੌਖਾ ਹੋ ਜਾਊ। ਘਰੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਸੀ ਥੋੜੇ ਜਾਨਵਰਾਂ ਤੇ, ਸਾਰਾ ਸੈਟਅਪ ਉਹੀ ਕਰਨਾ ਪੈਂਦਾ ਸੀ ਤਿਆਰ, ਜਿਹੜਾ ਥੋੜੇ ਵੀ ਤੇ ਬਾਹਲੇ ਵੀ ਜਾਨਵਰ।
ਸਹੀ ਹੈ। ਬਾਹਲਿਆਂ ਤੇ ਵੀ ਉਹੀ ਕਰਨਾ ਪੈਂਦਾ ਜੀ। ਜੋ ਖੇਚਲ ਕਰ ਲਈ ਤਾਂ ਫਿਰ ਇਹ ਆ ਵੀ ਵੱਡੇ ਲੈਵਲ ਤੇ ਜਾਵਾਂਗੇ, ਨਾਲੇ ਆਮਦਨ ਵਧੂਗੀ।
ਹਾਂਜੀ ਹਾਂਜੀ, ਥੋੜਾ ਜਿਹਾ ਮਸ਼ੀਨਰੀਕਰਨ ਅਪਣਾਵਾਂਗੇ ਜੀ।
ਠੀਕ ਹੈ। ਅੱਛਾ ਬਾਈ, ਇਹ ਦੋ ਗਾਵਾਂ ਅੱਜ ਵਿਕਾਊ ਕਰਤੀਆਂ ਆਪਾਂ। ਜਿਵੇਂ ਪਹਿਲੀ ਡੱਬੀ ਵਹਿੜ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਜੀ ਦੂਜਾ ਸੂਆ ਸੂੰਦੀ ਹੈਗੀ, ਚਾਰ ਦੰਦ ਆ ਹੁਣ ਮੂੰਹੋਂ।
ਦੂਜਾ ਸੂਆ, ਚਾਰ ਦੰਦ।
ਹਾਂਜੀ।
ਕਿੰਨਾ ਟਾਈਮ ਲਊਗੀ?
ਇਹਦੇ 7 ਤਰੀਕ ਨੂੰ ਇਸ ਨੂੰ 9 ਮਹੀਨੇ ਪੂਰੇ ਹੁੰਦੇ ਆ, ਯਾਨੀ ਕਿ ਦਿਨ 10 ਹੀ ਲੈ ਜੂ ਹਜੇ ਜੀ।
ਠੀਕ ਹੈ। ਅੱਛਾ ਬਾਈ, ਇਹ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਪਹਿਲੇ ਸੂਏ ਨੇ 30 ਪਲੱਸ ਚੱਲੀ ਹੈ ਜੀ।
30 ਪਲੱਸ ਇਹਨੇ ਪਹਿਲੇ ਸੂਏ ਦਿੱਤਾ ਹੈ।
ਹਾਂਜੀ।
ਅੱਛਾ, ਇੱਕ ਹੋਰ ਦੱਸ ਦੀਂ ਵੀ ਇਹਦੇ ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹ ਆਪ ਬਰੂਟ ਦੀ ਹੈ ਜੀ ਤੇ ਅੱਗੇ ਆਕਾਸ਼ਦੀਪ ਤੋਂ ਗੱਭਣ ਹੈ ਜੀ।
ਕਨਵੈਨਸ਼ਨਲ ਸੀਮਨ ਸੀ ਜਾਂ ਠੀਕ ਹੈ।
ਹਾਂਜੀ, ਕਨਵੈਨਸ਼ਨਲ ਤੋਂ ਜੀ।
ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ। ਸੋ ਦੋਸਤੋ, ਇਹ ਬਰੂਟ ਬੁੱਲ ਦੀ ਵੈੜ ਆਪ, ਸੂਆ ਦੂਜਾ ਹੈ ਪਰ ਦੰਦੋਂ ਚਾਰ ਦੰਦ ਹੈ।
30 ਪਲੱਸ ਦੁੱਧ ਬਾਈ ਕਹਿੰਦਾ ਵੀ ਇਹਨੇ ਦਿੱਤਾ ਹੈ ਪਹਿਲਣ ਨੇ। ਆਕਾਸ਼ਦੀਪ ਦਾ ਸੀਮਨ ਲੱਗਾ ਪਰ ਸੈਕਸਡ ਨਹੀਂ ਹੈ ਸੀਮਨ। ਹਵਾਨਾ ਤੁਸੀਂ ਬੈਕ ਸਾਈਡ ਤੋਂ ਦੇਖ ਲਓ, ਮੈਂ ਆਲੇ ਦੁਆਲੇ ਤੋਂ ਦਿਖਾਣਾ, ਬਾਕੀ ਤੋਰ ਕੇ ਵੀ ਤੁਹਾਨੂੰ ਇਹ ਵੈੜ ਦਿਖਾਵਾਂਗੇ। ਖੁੱਲ ਕੇ ਬਾਈ ਇਹਨੂੰ ਤੋਰ ਕੇ ਆਪਾਂ।
ਹਾਂਜੀ।
ਸੋ ਦੋਸਤੋ ਟਰਾਈ ਕਰਦੇ ਆ, ਵੈਸੇ ਖੁੱਲੀਆਂ ਫਿਰਦੀਆਂ ਗਾਵਾਂ ਨੂੰ ਰੱਸੇ ਪਾ ਕੇ ਇੱਧਰ ਲਿਆਂਦਾ ਹੈ, ਹੋ ਸਕਦਾ ਥੋੜੀ ਬਹੁਤੀ ਭੱਜ ਨੱਸ ਕਰਨ, ਪਰ ਤੋਰ ਕੇ ਫੇਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਰਹੂਗੀ। ਧਲਿਆਰੇ ਇਹਨਾਂ ਦੇ ਪਾਏ ਨਹੀਂ ਕਿਉਂਕਿ ਉਹ ਓਪਨ ਫਿਰਦੀਆਂ ਗਾਵਾਂ। ਹਵਾਨਾ ਜਿਹੜਾ ਉਹ ਇਹਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਥਣਾਂ ਦੇ ਵਿੱਚ ਬਿੱਥੀ ਚੰਗੀ ਹੈ। ਉਧਰ ਨੂੰ ਲੈ ਜਾ ਆਪਾਂ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ, ਦੂਜਾ ਸੂਆ, ਚਾਰ ਦੰਦ ਵੱਛੀ। ਦੇਖੋ ਤਿਆਰੀ ਇਹਦੀ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਅੱਗੋਂ ਕਰਕੇ ਘੁਮਾ ਲਈ ਬਾਈ, ਥੋੜਾ ਲੈ ਚੱਲ ਅੱਗੇ, ਇੱਥੋਂ ਘੁਮਾ ਲਾ। ਸੋ ਕੋਈ ਡਰ ਨਹੀਂ ਦੋਸਤੋ, ਵਧੀਆ ਤੁਰ ਰਹੀ ਹੈ। ਬੰਨ ਲਓ ਵੀਰੇ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇਸ ਸਾਈਡ ਤੋਂ ਵੀ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ। ਜਿਹੜੀ 2 ਨੰਬਰ ਤੇ ਬਾਈ ਵੈੜ ਆ, ਇਹ ਕਿੰਨਵਾਂ ਸੂਆ?
ਇਹ ਜੀ ਤੀਜਾ ਸੂਆ ਸੂਈ ਹੋਈ ਆ, 21 ਤਰੀਕ ਨੂੰ ਸੂਈ ਹੈ ਜੀ।
ਠੀਕ ਹੈ, 21 ਨੂੰ ਸੂਈ ਹੈ, ਅੱਜ 2 ਤਰੀਕ ਹੈ, 11 ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇ 40 ਲੀਟਰ ਜੀ ਹੁਣ ਦੁੱਧ ਤਿਆਰ ਆ ਜੀ।
40 ਲੀਟਰ ਦੋਵਾਂ ਟਾਈਮਾਂ ਦਾ ਦੇ ਰਹੀ ਹੈ।
ਹਾਂਜੀ, ਬਾਕੀ ਹਜੇ ਪੀਕ ਲੈਵਲ ਇਹਦਾ ਹਜੇ ਬਾਕੀ ਆ, ਕਪੈਸਿਟੀ ਚੰਗੇ ਦੁੱਧ ਦੀ ਉਮੀਦ ਹੈ ਜੀ।
ਦੂਜੇ ਸੂਏ 'ਚ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ?
ਦੂਜੇ ਚ 50 ਪਲੱਸ ਚੱਲੀ ਹੈ ਜੀ।
ਯਾਨੀ 50 ਪਲੱਸ ਤਾਂ ਐਤਕੀ ਵੀ ਆਰਾਮ ਨਾਲ ਚਲੀ ਜਾਣੀ ਹੈ।
ਹਾਂਜੀ, ਹਜੇ ਗਰਮੀ ਦਾ ਟਾਈਮ ਆ, ਥੋੜਾ ਜਿਹਾ ਦਿਨ ਆ ਹੋਰ ਲੰਘ ਕੇ ਥੋੜੇ ਘਣੇ ਵਧੀਆ ਮੌਸਮ ਤੇ ਬਾਕੀ 35-40 ਦਿਨ ਤੇ ਇਹਨੇ ਪੂਰੀ ਪੀਕ ਲੈ ਜਾਣੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਬੱਚਾ ਬਾਈ ਇਹਦੇ ਨਾਲ ਕੀ ਹੈ?
ਬੱਚਾ ਜੀ ਫੀਮੇਲ ਕਾਫ ਆ, ਪਰ ਉਹ ਆਪਾਂ ਨਾਲ ਨਹੀਂ ਦੇਣੀ ਜੀ।
ਵੱਛੀ ਦਿੱਤੀ ਇਹਨੇ ਪਰ ਆਪੋ ਰੱਖਣੀ ਹੈ।
ਹਾਂਜੀ।
ਠੀਕ ਹੈ। ਰੇਟ ਇਹਦਾ ਵੀ ਫੋਨ ਤੇ ਹੀ ਰੱਖਾਂਗੇ।
ਹਾਂਜੀ, ਫੋਨ ਤੇ ਹੀ ਰੱਖ।
ਖੁੱਲ ਗਏ ਬਾਈ, ਤੋਰੇ ਉਹਨੂੰ। ਦੋਸਤੋ ਇਹ ਸੂਆ ਸੂਈ ਹੈ ਤੀਜਾ ਦਿਨ, ਜੇ ਆਪਾਂ ਗੱਲ ਕਰੀਏ ਤਾਂ 11 ਤਰੀਕ 21 ਤਰੀਕ ਨੂੰ ਇਹ ਸੂਈ ਸੀ।
ਇਹ ਆਪ ਵਰਲਡ ਵਾਈਡ ਦੇ ਮਿਲਰ ਪੀ ਦੀ ਹੈ ਜੀ ਇਹ।
ਮਿਲਰ ਪੀ ਦੀ। ਠੀਕ ਹੈ, ਤੋਰੀ ਬਾਈ।
ਹਾਂਜੀ।
ਸੋ ਆਪ ਵਰਲਡ ਵਾਈਡ ਦੇ ਮਿਲਰ ਪੀ ਦੀ ਇਹ ਵੈੜ, ਸੂਆ ਤੀਜਾ, 40 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। ਜਿਹੜਾ ਭਰਾ ਖਰੀਦਣਾ ਚਾਹੁੰਦਾ 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ। ਹਵਾਨੇ ਦੇ ਉੱਤੇ ਨਾੜਾਂ ਤੁਸੀਂ ਦੇਖ ਸਕਦੇ ਹੋ, 11 ਦਿਨਾਂ ਦੀ ਸੂਈ ਹੈ। ਸੋ ਦੱਸੋ ਢਾਂਚਾ ਗਾਂ ਦਾ ਦੇਖ ਲਓ ਤੁਸੀਂ, ਬਹੁਤ ਵੱਡੀ ਗਾਂ ਇਹ। 40 ਕਿਲੋ ਦੁੱਧ ਇਸ ਟਾਈਮ ਹਾਜ਼ਰ ਤੇ ਹਵਾਨਾ ਵੀ ਜੇ ਗੱਲ ਕਰੀਏ ਤਾਂ ਖੁੱਚਾਂ ਤੋਂ ਉੱਤੇ ਹੀ ਰੁਕਦਾ ਹੈ। ਸੋ ਹਵਾਨੇ ਵਾਲੇ ਪੱਖ ਤੋਂ ਵੀ ਚੰਗੀ ਦਿਖਦੀ ਹੈ। ਢਾਂਚਾ ਤੁਸੀਂ ਦੇਖ ਹੀ ਰਹੇ ਹੋ। ਇਹਨੇ ਵੱਛੀ ਨੂੰ ਜਨਮ ਦਿੱਤਾ, ਪਰ ਕਿਉਂਕਿ ਫਾਰਮ ਵਧਾਉਣਾ ਹੈ, ਇਹਨੂੰ ਹੌਲੀ ਹੌਲੀ ਡਿਵੈਲਪ ਕਰਨਾ, ਅੱਗੇ ਹੋਰ ਪਸ਼ੂ ਐਡ ਕਰਨੇ ਆ ਤਾਂ ਉਹ ਵਹਿੜਾਂ ਐਡ ਕਰਨੀਆਂ ਜਿਵੇਂ ਜਿਵੇਂ ਵੱਛੀਆਂ ਆਉਂਦੀਆਂ ਜਾਣਗੀਆਂ। ਬਾਈ ਤੈਨੂੰ ਫੇਰ ਘੁਮਾ ਲਈਏ, ਕਿਉਂਕਿ ਲਗਭਗ 1 ਕਿੱਲੇ ਜਗ੍ਹਾ ਦੇ ਵਿੱਚ ਬਾਈ ਨੇ ਫਾਰਮ ਬਣਾਇਆ ਹੈ। ਬਿਨਾਂ ਸ਼ੱਕ ਖਰਚਾ ਬਹੁਤ ਆਉਂਦਾ ਹੈ। ਸੋ ਕੁਛ ਗਾਵਾਂ ਬੰਦਾ ਸੇਲ ਕਰਕੇ ਕੋਈ ਨਾ ਕੋਈ ਆਪਦੇ ਪ੍ਰੋਜੈਕਟ ਸੈੱਟ ਕਰੀ ਜਾਂਦਾ।
ਹੀਫਰ ਫੇਰ ਨਾਲ ਐਡ ਹੁੰਦੀਆਂ ਜਾਂਦੀਆਂ। ਸੋ ਬਹੁਤ ਸੋਹਣਾ ਹਵਾਨਾ ਦੋਸਤੋ ਗਾਂ ਦਾ। ਰੇਟ ਦੋਨਾਂ ਵਹਿੜਾਂ ਦੇ ਫੋਨ ਦੇ ਉੱਤੇ ਬਾਈ ਨੇ ਰੱਖੇ ਆ। ਜਿਹਨੂੰ ਪਸੰਦ ਆਵੇ ਤਾਂ 40 ਕਿਲੋ ਦੁੱਧ ਤਿਆਰ 11ਵੇਂ 12ਵੇਂ ਦਿਨ, 50 ਪਲੱਸ ਫੁੱਲ ਆਸ ਹੈ, ਕਿਉਂਕਿ ਪਿਛਲੇ ਸੂਏ ਚ ਇਹਨੇ ਦਿੱਤਾ। ਤੇ ਇਹਦੇ ਨਾਲ ਇੱਕ ਵੈੜ ਜਿਹੜੀ ਪਹਿਲਾਂ ਤੁਹਾਨੂੰ ਦਿਖਾਤੀ, ਉਹ ਵੀ ਚੰਗੇ ਢਾਂਚੇ ਦੀ ਹੈ। ਸੋ ਦੋ ਗਾਵਾਂ ਬਾਈ ਨੇ ਵਿਕਾਊ ਕੀਤੀਆਂ। ਸੋ ਫੇਰ ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ। ਇਹਦੇ ਨਾਲ ਬੱਚਾ ਦੋਸਤੋ ਵੱਛੀ ਹੈ ਤੇ ਵੱਛੀ ਬਾਈ ਕਹਿੰਦਾ ਵੀ ਨਹੀਂ ਦਿਆਂਗੇ। ਤੁਸੀਂ ਇਸ ਤਰ੍ਹਾਂ ਵੀ ਹਵਾਨੇ ਤੇ ਨਾੜਾਂ ਦੇਖੋ। ਸੋ ਦੁੱਧ ਇਸ ਟਾਈਮ ਜਿਹੜਾ ਹਾਜ਼ਰ ਹੈ ਉਹ 40 ਕਿਲੋ ਹੈ। ਸੋ ਚੰਗਾ ਦੁੱਧ ਤਿਆਰ ਵਾਲੀ ਗਾਂ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸੋ ਦੂਜੀ ਵੈੜ ਜਿਹੜੀ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ ਦੋਸਤੋ, ਇਹ ਵੀ ਫੋਰ ਸੇਲ ਹੈ। ਦੋ ਨਗ ਅੱਜ ਬਾਈ ਨੇ ਵਿਕਾਊ ਕੀਤੇ ਆ, ਦੋਨਾਂ ਬਾਰੇ ਜਾਣਕਾਰੀ ਲੈ ਲਈ ਹੈ। ਬਾਕੀ ਫਾਈਨਲ ਕਰੋਗੇ ਤੁਸੀਂ, ਤਸੱਲੀ ਕਰਨੀ ਹੈ ਉਹ ਵੀ ਤੁਸੀਂ ਆ ਕੇ ਜਰੂਰ ਦੇਖਿਓ ਤੁਸੀਂ। ਵੈਸੇ ਦੋਸਤੋ ਇਸ ਗਾਂ ਦੀ ਵੱਛੀ ਜਿਹੜੀ ਇਹ ਹੈ, ਇਹ ਨਾਲ ਨਹੀਂ ਦੇਣੀ, ਇਹ ਬੇਨਤੀ ਹੈ ਵੀ ਕੋਈ ਭਰਾ ਇਸ ਬਾਰੇ ਨਾ ਫੋਨ ਲਾਵੇ। ਵੈਸੇ ਛੋਟੀ ਉਮਰ ਦੀ ਵੱਛੀ ਹੈ, ਦਿਖਾਈ ਇਸ ਕਰਕੇ ਆ ਵੀ ਰੰਗ ਰੂਪ ਸੋਹਣੇ ਦੇ ਬੱਚੇ ਪਾਉਂਦੀ ਹੈ ਗਾਂ। ਜੇ ਕੋਈ ਵੀਰ ਫਾਰਮ ਦਾ ਕੰਮ ਕਰ ਰਿਹਾ, ਚੰਗਾ ਦੁੱਧ ਤਿਆਰ ਵੀ ਮਿਲ ਜੂਗਾ, ਬਾਕੀ ਬਰੀਡਿੰਗ ਤੇ ਕੰਮ ਕਰ ਸਕਦੇ ਹੋ ਇਦਾਂ ਦੀ ਗਾਂ ਤੋਂ ਤੁਸੀਂ। ਜਿਵੇਂ ਬਾਈ ਨੇ ਇੱਕ ਵੱਛੀ ਲੈ ਲਈ ਹੈ ਇਸ ਵਾਰ ਤੇ ਇਹ ਵੱਛੀ ਰੋਕ ਲਈ ਹੈ, ਗਾਂ ਫੇਰ ਸੇਲ ਕਰਤੀ ਹੈ। ਦੁੱਧ ਵੀ ਚੋਂਗੇ ਤੇ ਬੱਚੇ ਵੀ ਲੈ ਸਕਦੇ ਹੋ, ਮੁੜ ਕੇ ਗਾਂ ਜਿਹੜੀ ਉਹ ਤੁਹਾਡੇ ਕੋਲ ਤੁਹਾਡੇ ਫਾਰਮ ਦਾ ਆਧਾਰ ਬਣ ਜੂਗੀ। ਸੋ ਜੇ ਕੋਈ ਵੀਰ ਕੰਟੈਕਟ ਕਰਨਾ ਚਾਹੁੰਦਾ ਤਾਂ ਕਰ ਸਕਦੇ ਹੋ। ਦੱਲੂ ਵਾਲੇ ਪਿੰਡ ਚੋਂ ਇਹ ਮੈਂ ਵੀਡੀਓ ਬਣਾ ਰਿਹਾ ਤੇ ਇੱਕ ਲਾਰਜ ਫਾਰਮ ਦੀ ਸ਼ੁਰੂਆਤ ਇੱਥੇ ਹੋਈ ਹੈ 1 ਸਾਲ ਪਹਿਲਾਂ। ਸੁੱਖ ਚਾਹੀਦੀ ਹੈ 1 ਸਾਲ ਹੋਰ ਜਾਂ ਉਦੋਂ ਅਗਲੇ ਸਾਲ, ਯਾਨੀ 25 ਜਾਂ 26 ਚ ਜਦੋਂ ਫੇਰ ਕਿਤੇ ਸਬੱਬ ਬਣਿਆ ਵੀਡੀਓ ਬਣਾਉਣ ਦਾ, ਇਹ ਪੂਰਾ ਫਾਰਮ ਤੁਹਾਨੂੰ ਭਰਿਆ ਦਿਖਾਊਂਗਾ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਵੀਰ ਕੇਅਰ ਕਰਦਾ ਹੈ, ਸੰਭਾਲ ਕਰਦਾ, ਤੇ ਇਹਨਾਂ 'ਚ ਗਰੋਥ ਬਹੁਤ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।